ਇਹ 10 ਲੱਖ ਦਾ ਦੋ ਸਿੰਘ ਨਿਕਲੇ ਮੂਰੇ 10 ਲੱਖ ਪੌਂਚ ਲੜਦੇ ਆ ਜਾ ਕੇ ਵਾਹਿਗੁਰੂ ਲੜੇ ਆ ਬਾਈ ਉਹ ਉਹਨਾਂ ਨੇ ਇੰਨੇ ਹਜ਼ਾਰਾਂ ਮਾਰਤੇ ਉਹਨਾਂ ਨੇ ਫਿਰ ਉਹ ਸਾਹਮਣੇ ਸਤਿਗੁਰ ਦੇਖ ਰਹੇ ਆ ਟਾਰੀ ਤੇ ਦੇਖਦੇ ਆ ਬੇ ਸਿੰਘਾਂ ਦਾ ਜੋਧਾ ਹੀ ਨਹੀਂ ਹੈਗਾ ਵੀ ਮਹਾਰਾਜ ਦੇ ਕੋਈ ਜਾਂ ਵਿਰਾਗ ਆ ਚੜਦੀ ਕਲਾ 'ਚ ਦੇਖ ਰਿਹਾ ਵੀ ਮੇਰੇ ਸਿੰਘ ਅੱਜ ਲੜ ਰਹੇ ਆ ਮੈਂ ਕਿਸੇ ਟਾਈਮ ਮਹਾਰਾਜ ਕਹਿੰਦੇ ਕਿਹਾ ਸੀ ਵੀ ਚਿੜੀਆਂ ਉਸੇ ਮੈਂ ਬਾਜ਼ ਢਾਉ ਗਿਦੜੋਂ ਉਸੇ ਮੈਂ ਸ਼ੇਰ ਬਣਾਉ 1 ਸਵਾ ਲੱਖ ਸੇ ਏਕ ਲੜਾਉ ਤਬੇ ਗੋਬਿੰਦ ਸਿੰਘ ਨਾਮ ਕਹਾਉ ਮਹਾਰਾਜ ਨੇ ਵਚਨ ਕੀਤਾ ਸੀ ਵੀ ਅੱਜ ਪੂਰਾ ਕਰਨ ਦਾ ਟਾਈਮ ਆ ਗਿਆ ਸਿੰਘ ਜਾ ਰਹੇ ਨੇ ਬਾਈ ਫੇਰ ਪੰਜ-ਪੰਜ ਸਿੰਘਾਂ ਦੇ ਜਥੇ ਗਏ ਪੰਜ ਸਿੰਘਾਂ ਦਾ ਜਥਾ ਜਾਂਦਾ ਸੀ ਗੜੀ ਦੇ ਵਿੱਚੋਂ ਬਾਹਰ ਜਾ ਕੇ 10 ਲੱਖ ਫੌਜ ਨਾਲ ਲੜਦਾ ਸੀ ਮਹਾਰਾਜ ਉੱਥੋਂ ਦੇਖ ਰਹੀ ਸੀ ਕਲਾ-ਕਲਾ ਸਿੰਘ ਜਿੰਨਾ ਟਾਈਮ ਸਵਾਸ ਰਹੇ ਸਿੰਘਾਂ ਦੇ ਸਿੰਘਾਂ ਨੇ ਫੌਜ ਦਾ ਕੋਈ ਨੇੜੇ ਨਹੀਂ ਆਉਣ ਦਿੱਤਾ ਐਤ ਗੱਲ ਆ ਬਾਈ ਜਿੰਨਾ ਟਾਈਮ ਇੱਕ ਸਿੰਘ ਦੇ ਸਰੀਰ ਵਿੱਚ ਜਾਣ ਰਹੀ 10 ਲੱਖ ਫੌਜ ਦੇ ਵਿੱਚੋਂ ਇੱਕ ਬੰਦਾ ਉਹਨਾਂ ਨੇ ਗੜੀ 'ਚ ਨਹੀਂ ਵੜਨ ਦਿੱਤਾ ਜਿਹੜਾ ਕਿ ਬਹੁਤ ਵੱਡਾ ਇਤਿਹਾਸ ਆ ਸਾਡੇ ਪੁਰਖਿਆਂ ਦਾ ਅੱਜ ਅਸੀਂ ਭੁੱਲ ਗਿਆਂ ਵੇਖੋ ਸਾਡੇ ਜਰਨਲ ਕਿਹੋ ਜਿਹੀ ਸੀਗੇ ਤੇ ਆਪਾਂ ਅੱਜ ਕਿਹੜੇ ਜਰਨਲ ਆਪਣੇ ਹੀਰੋ ਕੌਣ ਬਣਾਏ ਹੋਏ ਅੱਜ ਆਪਾਂ ਬਿਲਕੁਲ ਆਪਾਂ ਇਸ ਬਾਹੂਬਲੀ ਫਿਲਮ ਦੇਖੀ ਹਜੇ ਤੱਕ ਤਾਂ ਆਪਣੀ ਲਿਆ ਹੋਣਾ ਲੋਕਾਂ ਨੂੰ ਆ ਦੇਖੋ ਤੁਹਾਡੇ ਬਾਹੂਬਲੀ ਕਿਹੋ ਜੀ ਨੇ ਵੀ ਜਿਹੜੇ ਇੱਕ ਇੱਕ ਸਵਾ ਸਵਾ ਲੱਖ ਦਾ ਲੜ